ਅੱਜ ਆ ਜੀ ਲੋਹੜੀ ਦਾ ਤਿਉਹਾਰ। ਤੁਹਾਡੇ ਯਾਰਾਂ ਮਿੱਤਰਾਂ ਨੇ, ਰਿਸ਼ਤੇਦਾਰਾਂ ਨੇ ਤੁਹਾਨੂੰ ਲੋਹੜੀ ਦੀਆਂ ਵਧਾਈਆਂ ਜ਼ਰੂਰ ਦਿੱਤੀਆਂ ਹੋਣਗੀਆਂ, ਪਰ ਆਪਣੇ ਕੁਝ ਕੁ ਲੋਕਾਂ ਨੂੰ ਹੀ ਪਤਾ ਹੈ ਕਿ ਲੋਹੜੀ ਦਾ ਤਿਉਹਾਰ ਜਿਹੜਾ ਉਹ ਕਿਉਂ ਮਨਾਇਆ ਜਾਂਦਾ ਹੈ। ਲੋਹੜੀ ਦਾ ਤਿਉਹਾਰ ਨਾਂ ਤੇ ਆਪਾਂ ਨੂੰ ਸਿਰਫ ਇੱਕੋ ਹੀ ਗੱਲ ਦਿਮਾਗ ਦੇ ਵਿੱਚ ਆਉਂਦੀ ਆ ਕਿ ਸਿਰਫ ਜਿਨ੍ਹਾਂ ਦੇ ਘਰੇ ਲੜਕਾ ਹੋਇਆ ਹੁੰਦਾ ਹੈ, ਉਹ ਜ਼ਿਆਦਾ ਖੁਸ਼ੀ ਮਨਾਉਂਦੇ ਨੇ। ਪਰ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਜਿਹੜੀ ਪਹਿਲੀ ਲੋਹੜੀ ਮਨਾਈ ਗਈ ਸੀ, ਉਹ ਲੜਕੇ ਦੀ ਨਹੀਂ, ਸਗੋਂ ਲੜਕੀ ਨਾਲ ਸੰਬੰਧ ਰੱਖਦੀ ਸੀ। ਜਦੋਂ ਘਰਾਂ ਦੇ ਵਿੱਚ ਆਪਾਂ ਲੋਹੜੀ ਪਾਉਣੇ ਆ, ਤਾਂ ਉੱਥੇ ਆਪਾਂ ਇੱਕ ਲੋਕ ਤੱਥ ਜਿਹੜਾ ਗਾਉਣੇ ਹੁੰਦੇ ਆ ਕਿ ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਨੇ ਧੀ ਵਿਆਹੀ, ਸਿਰ ਸ਼ੱਕਰ ਪਾਈ। ਤਾਂ ਦੁੱਲੇ ਦਾ ਉੱਥੇ ਨਾਂ ਕਿਉਂ ਲੈਤਾ ਜਾਂਦਾ ਹੈਗਾ? ਕੌਣ ਸੀ ਦੁੱਲਾ ਭੱਟੀ? ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਦੁੱਲਾ ਭੱਟੀ ਜਿਹੜਾ ਸੀਗਾ, ਅਕਬਰ ਦਾ ਜਦੋਂ ਸ਼ਾਸਨ ਹੁੰਦਾ ਸੀਗਾ, ਤਾਂ ਦੁੱਲਾ ਭੱਟੀ ਉਸ ਟਾਈਮ ਦਾ ਬਾਗੀ ਸੀਗਾ। ਕੁਝ ਲੋਕ ਡਾਕੂ ਵੀ ਕਹਿ ਦਿੰਦੇ ਆ ਜਾਂ ਬਾਗੀ ਵੀ ਕਹਿ ਦਿੰਦੇ ਆ। ਲੋਕਾਂ ਪ੍ਰਤੀ ਬਹੁਤ ਹਮਦਰਦੀ ਰੱਖਦਾ ਸੀਗਾ, ਬਹੁਤ ਚੰਗਾ ਇਨਸਾਨ ਸੀ। ਸ਼ਾਹੂਕਾਰਾਂ ਤੋਂ ਲੁੱਟ ਕੇ ਜਿਹੜਾ ਸਮਾਨ ਉਹ ਗਰੀਬ ਲੋਕਾਂ ਦੇ ਵਿੱਚ ਵੰਡ ਦਿੰਦਾ ਸੀ, ਤਾਂ ਲੋਕ ਉਹਦੀ ਹਮਾਇਤ ਕਰਦੇ ਸੀ। ਲੋਕਾਂ ਲਈ ਉਹ ਇੱਕ ਮਸੀਹਾ ਸੀ। ਤਾਂ ਦੁੱਲੇ ਭੱਟੀ ਦਾ ਜਿਹੜਾ ਉੱਥੇ ਨਾਂ ਕਿਉਂ ਲੈਤਾ ਜਾਂਦਾ ਹੈਗਾ? ਉਸ ਟਾਈਮ ਦੇ ਵਿੱਚ ਜਦੋਂ ਅਕਬਰ ਦਾ ਰਾਜ ਹੁੰਦਾ ਹੈ, ਤਾਂ ਉਸ ਟਾਈਮ ਦੇ ਵਿੱਚ ਸ਼ਾਸਕਾਰਾਂ ਤੋਂ ਤਕਰੀਬਨ ਹਰ ਕੋਈ ਡਰਦਾ ਹੁੰਦਾ ਹੈਗਾ। ਉਸ ਟਾਈਮ ਦੇ ਵਿੱਚ ਇੱਕ ਬ੍ਰਾਹਮਣ ਸੀ, ਜਿਹਦੇ ਦੋ ਲੜਕੀਆਂ ਸੀ, ਜਿਹਦਾ ਨਾਂ ਸੀ ਸੁੰਦਰੀ ਤੇ ਮੁੰਦਰੀ। ਬ੍ਰਾਹਮਣ ਪਰਿਵਾਰ ਸੀ ਜਿਹੜਾ, ਉਹ ਘਰੋਂ ਬਹੁਤ ਗਰੀਬ ਸੀ। ਜਿਹੜੀਆਂ ਲੜਕੀਆਂ ਦਾ ਸਗਨ ਪਿਆ ਹੋਇਆ ਸੀ, ਪੰਜਾਬੀ ਦੇ ਵਿੱਚ ਜੇ ਆਪਾਂ ਕਹਿ ਦਈਏ, ਸਗਨ ਪਿਆ ਹੋਇਆ ਸੀ, ਮੰਗਣੀ ਹੋਈ ਸੀ। ਤਾਂ ਗਰੀਬ ਪਰਿਵਾਰ ਸੀ, ਵਿਆਹ ਹਜੇ ਨਹੀਂ ਕਰ ਸਕਦਾ ਸੀ। ਵਿਆਹ ਉਹਨਾਂ ਦਾ ਇਸ ਕਰਕੇ ਲੇਟ ਹੋ ਰਿਹਾ ਸੀ ਕਿਉਂਕਿ ਉਹ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਸੀ, ਵੀ ਗਰੀਬ ਪਰਿਵਾਰ ਸੀ। ਤਾਂ ਜਦੋਂ ਉਦੋਂ ਦੇ ਸ਼ਾਸਨ ਕਰਨ ਵਾਲੇ ਨੂੰ ਪਤਾ ਲੱਗਿਆ ਉੱਥੇ ਕਿ ਇੱਕ ਬ੍ਰਾਹਮਣ ਦੇ ਜਿਹੜੀਆਂ ਦੋ ਬਹੁਤ ਸੁੰਦਰ ਲੜਕੀਆਂ, ਸੁੰਦਰੀ ਤੇ ਮੁੰਦਰੀ, ਉਹਨਾਂ ਨੂੰ ਪਤਾ ਲੱਗਿਆ, ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਦਾ ਵਿਆਹ ਮੈਂ ਕਰ ਦੂੰਗਾ, ਵੀ ਮੇਰੇ ਦਰਬਾਰ 'ਚ ਬੁਲਾਓ। ਪਰ ਉਹਦੇ ਇਰਾਦੇ ਜਿਹੜੇ ਉਹ ਗਲਤ ਸੀ। ਉਸ ਤੋਂ ਬਾਅਦ ਜਦੋਂ ਦੁੱਲੇ ਭੱਟੀ ਨੂੰ ਇਸ ਗੱਲ ਦਾ ਪਤਾ ਲੱਗਿਆ, ਤਾਂ ਦੁੱਲੇ ਭੱਟੀ ਨੇ ਕਿਸੇ ਦੇ ਹੱਥ ਸੁਨੇਹਾ ਘੱਲਿਆ ਕਿ ਇਹ ਤੁਹਾਡੀਆਂ ਨਹੀਂ ਬੇਟੀਆਂ, ਇਹ ਮੇਰੀਆਂ ਹੀ ਬੇਟੀਆਂ ਨੇ, ਇਹਦੀ ਇੱਜ਼ਤ ਵੱਲ ਕੋਈ ਝਾਕ ਨਹੀਂ ਸਕਦਾ। ਤਾਂ ਜਿਨ੍ਹਾਂ ਦੇ ਨਾਲ ਉਹਨਾਂ ਦਾ ਸਗਨ ਪਿਆ ਹੋਇਆ ਸੀ, ਮੰਗੀਆਂ ਹੋਈਆਂ ਸੀ, ਉਸ ਵਕਤ ਸ਼ਾਹੂਕਾਰਾਂ ਤੋਂ ਜਿਹੜਾ ਉਹ ਡਰਦੇ ਸੀ, ਸ਼ਾਸਕਾਂ ਤੋਂ ਡਰਦੇ ਸੀ। ਤਾਂ ਉਹਨਾਂ ਨੇ ਜਦੋਂ ਇਹ ਗੱਲ ਦਾ ਪਤਾ ਬ੍ਰਾਹਮਣ ਨੂੰ ਪਤਾ ਲੱਗਿਆ ਕਿ ਰਾਜੇ ਨੇ ਉਹਦੀਆਂ ਲੜਕੀਆਂ ਦੇ ਉੱਪਰ ਗਲਤ ਨਜ਼ਰ ਰੱਖੀ ਹੋਈ ਹੈ, ਤਾਂ ਉਹਨੇ ਵਿਆਹ ਦਾ ਫੈਸਲਾ ਲਿਆ।
ਤਾਂ ਵਿਆਹ ਲਈ ਇੰਨੇ ਪੈਸੇ ਨਹੀਂ ਸੀ, ਤਾਂ ਦੁੱਲੇ ਭੱਟੀ ਨੇ ਕਿਹਾ ਕਿ ਇੱਕ ਤਾਂ ਕਿਸੇ ਤੋਂ ਡਰਨਾ ਨਹੀਂ ਤੇ ਇੱਕ ਵਿਆਹ ਦੀ ਜਿਹੜੀ ਫਿਕਰ ਨਹੀਂ ਕਰਨੀ, ਮੇਰੇ ਹੁੰਦੇ ਹੋਏ ਖਰਚੇ ਦੀ ਫਿਕਰ ਨਹੀਂ ਕਰਨੀ। ਤਾਂ ਜਿਹੜੇ ਅੱਗੇ ਜਿਨ੍ਹਾਂ ਨਾਲ ਮੰਗਣੀ ਹੋਈ ਸੀ, ਉਹ ਵੀ ਡਰਦੇ ਸੀ, ਦਿਨੇ ਵਿਆਹ ਕਰਨ ਤੋਂ ਇਨਕਾਰ ਕਰ ਦਿੰਦੇ ਕਿ ਅਸੀਂ ਰਾਤ ਨੂੰ ਵਿਆਹ ਕਰਾਂਗੇ। ਦੁੱਲੇ ਭੱਟੀ ਨੇ ਜੰਗਲ ਦੇ ਵਿੱਚ ਇੱਕ ਵਿਆਹ ਰੱਖ ਲਿਆ। ਵਿਆਹ ਰੱਖਣ ਤੋਂ ਬਾਅਦ ਜੇ ਉਹ ਅੱਗ ਚਲਾਉਂਦੇ ਸੀ, ਜਿਹੜੀ ਸੁੰਦਰੀ ਮੁੰਦਰੀ ਦਾ ਪਰਿਵਾਰ ਸੀ, ਉਹ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦੇ ਸੀ, ਉਹਨਾਂ ਦੇ ਫੇਰੇ ਹੁੰਦੇ ਆ, ਮੰਦਰ ਦੇ ਵਿੱਚ ਉਹ ਜਾ ਨਹੀਂ ਸਕਦੇ ਸੀ ਕਿਉਂਕਿ ਸ਼ਾਸਕਾਰਾਂ ਦੇ ਉੱਥੇ ਪਤਾ ਲੱਗ ਜਾਣਾ ਸੀ ਸ਼ਾਸਕਾਰਾਂ ਨੂੰ। ਤਾਂ ਉਹ ਜੰਗਲ ਦੇ ਵਿੱਚ ਵਿਆਹ ਜਿਹੜਾ ਉਹ ਰੱਖ ਲੈਂਦੇ ਆ। ਤਾਂ ਜਦੋਂ ਫੇਰੇ ਕਰਨੇ ਹੁੰਦੇ, ਅੱਗ ਚਲਾਉਣਗੇ ਤਾਂ ਫਿਰ ਵੀ ਸ਼ਾਹੂਕਾਰਾਂ ਨੂੰ ਪਤਾ ਲੱਗੂ। ਇਸ ਕਰਕੇ ਉਹ ਜਿਹੜਾ ਲਵੇ ਦਾ ਪਿੰਡ ਹੁੰਦਾ ਹੈਗਾ, ਉੱਥੇ ਸਾਰਿਆਂ ਨੂੰ ਅੱਗ ਚਲਾਉਣ ਦੇ ਲਈ ਕਹਿ ਦਿੰਦੇ ਆ ਕਿ ਜਿਵੇਂ ਹੁਣ ਕਹਿ ਦਿੰਦੇ ਆ ਵੀ ਇਹ ਲੋਹੜੀ ਪਾ ਰੱਖੀ ਹੈਗੀ, ਉਹ ਲੋਹੜੀ ਕਹਿ ਦਿੰਦੇ ਆ। ਜਿਹੜੀ ਹੁਣ ਰਸਮ ਚੱਲੀ ਹੋਈ ਅੱਗੇ ਲੋਹੜੀ ਪਾਉਣ ਦੀ, ਉਹ ਕਹਿ ਦਿੰਦੇ ਆ ਵੀ ਆਪਦੇ ਆਪਦੇ ਵਰਗੇ ਜਿਹੜੀ ਤੁਸੀਂ ਧੂਣੀ ਬਾਲ ਦਿਓ, ਤਾਂ ਕਰਕੇ ਵੀ ਉਹਨਾਂ ਨੂੰ ਸ਼ਾਹੂਕਾਰਾਂ ਨੂੰ ਪਤਾ ਨਾ ਲੱਗੇ। ਤਾਂ ਜੰਗਲ ਦੇ ਵਿੱਚ ਉਹ ਵਿਆਹ ਕਰ ਦਿੱਤਾ ਜਾਂਦਾ ਹੈ। ਜਿਹੜੀ ਬਣੀ ਹੋਈ ਹੈ, ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਨੇ ਧੀ ਵਿਆਹੀ। ਤਾਂ ਦੁੱਲੇ ਨੇ ਉਹੀ ਧੀ ਵਿਆਹੀ ਸੀ, ਦੁੱਲੇ ਦੀ ਆਪਣੀ ਧੀ ਨਹੀਂ ਸੀ। ਦੁੱਲੇ ਨੇ ਧੀ ਵਿਆਹੀ, ਸੇਰ ਸ਼ੱਕਰ ਪਾਈ। ਤਾਂ ਉਹ ਜਿਹੜਾ ਬਾਅਦ ਦੇ ਵਿੱਚ ਜਦੋਂ ਸ਼ਗਨ ਦੇ ਤੌਰ ਤੇ ਦਿੰਦੇ ਹੁੰਦੇ ਆ, ਤਾਂ ਸੇਰ ਸੇਰ ਸ਼ੱਕਰ ਜਿਹੜਾ ਉਹ ਕੁੜੀਆਂ ਨੂੰ ਸਲਾਮੀ ਤੌਰ ਤੇ ਜੇ ਕਹਿ ਦਈਏ, ਉਹ ਪਾਈ ਸੀ। ਸ਼ਗਨ ਤੌਰ ਤੇ ਜਿਹੜੀ ਸੇਰ ਸੇਰ ਸ਼ੱਕਰ ਉਹ ਕੁੜੀਆਂ ਨੂੰ ਪਾਈ ਸੀ। ਤਾਂ ਉਸ ਤੋਂ ਬਾਅਦ ਹੀ ਜਿਹੜਾ ਲੋਹੜੀ ਦਾ ਇਹ ਰਸਮ ਕਹਿ ਲਈਏ ਆਪਾਂ ਨੂੰ ਜਾਂ ਤਿਉਹਾਰ ਕਹਿ ਲਈਏ, ਉਸ ਤੋਂ ਬਾਅਦ ਹੀ ਇਹ ਤਿਉਹਾਰ ਜਿਹੜਾ ਬਣ ਗਿਆ ਸੀ। ਕਿਵੇਂ ਲੱਗੀ ਤੁਹਾਨੂੰ ਸਾਡੀ ਸਾਰੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਕੁਝ ਗਲਤੀ ਹੋ ਗਈ ਹੋਵੇ ਤਾਂ ਉਹਦੇ ਲਈ ਮਾਫੀ ਚਾਹੁੰਦੇ ਹਾਂ।